ਬੀਤੀ ਰਾਤ ਇੱਕ ਦੁਖਦਾਈ ਖਬਰ ਸਾਹਮਣੇ ਆਈ ਹੈ ਤਾਂ ਇੱਕ ਸੌ ਚੌਦਾਂ ਸਾਲਾ ਮਹਾਨ ਸਿੱਖ ਦੌੜਾਕ ਫੌਜਾ ਸਿੰਘ ਸਾਡੇ ਵਿੱਚ ਨਹੀਂ ਰਹੇ। ਬਿਆਸ ਪਿੰਡ ਦੇ ਵਿੱਚ ਹੋਏ ਸੜਕ ਹਾਦਸੇ ਦੌਰਾਨ ਉਹਨਾਂ ਦੀ ਮੌਤ ਹੋ ਗਈ। ਤਾਂ ਸੜਕ ਦੇ ਇੱਕ ਪਾਸੇ ਉਹਨਾਂ ਦਾ ਘਰ ਹੈ, ਦੂਜੇ ਪਾਸੇ ਉਹਨਾਂ ਦੀ ਜ਼ਮੀਨ ਹੈ, ਜਿੱਥੇ ਉਹਨਾਂ ਨੇ ਕੁਝ ਡ- ਜਗ੍ਹਾ ਹੈ ਜਿਹੜੀ ਉਹ ਢਾਬੇ ਨੂੰ ਕਿਰਾਏ ਤੇ ਦਿੱਤੀ ਹੋਈ ਹੈ। ਤਾਂ ਸੜਕ ਪਾਰ ਕਰਦੇ ਹੋਏ ਇੱਕ ਕਾਰ ਦੇ ਵੱਲੋਂ ਉਹਨਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ, ਤਾਂ ਉਹ ਜ਼ਖਮੀ ਹੋ ਜਾਂਦੇ ਨੇ। ਪਿੰਡ ਦੇ ਲੋਕ ਉਹਨਾਂ ਨੂੰ ਹਸਪਤਾਲ ਵਿੱਚ ਲਿਜਾਂਦੇ ਨੇ। ਪਹਿਲਾਂ ਉਹ ਗੱਲਾਂ ਬਾਤਾਂ ਕਰ ਰਹੇ ਹੁੰਦੇ ਨੇ, ਹਾਲਤ ਆ ਜਿਹੜੀ ਉਹ ਠੀਕ ਜਾਪ ਰਹੀ ਹੁੰਦੀ ਹੈ, ਲੇਕਿਨ ਸਾਢੇ ਛੇ ਵਜੇ ਦੇ ਕਰੀਬ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਤਾਂ ਸਾਢੇ ਤਿੰਨ ਵਜੇ ਉਹ ਚਾਹ ਪੀ ਕੇ ਆਪਣੇ ਘਰ ਤੋਂ ਸੈਰ ਦੇ ਲਈ ਨਿਕਲੇ ਸਨ ਅਤੇ ਫਿਰ ਰਾਹ ਦੇ ਵਿੱਚ ਉਹਨਾਂ ਦੇ ਨਾਲ ਇਹ ਵੱਡਾ ਭਾਣਾ ਵਾਪਰ ਜਾਂਦਾ ਏ। ਤਾਂ ਮੈਰਾਥਨ ਦੌੜਾਕ ਫੌਜਾ ਸਿੰਘ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਦੁਨੀਆ ਦੇ ਸਭ ਤੋਂ ਬਜ਼ੁਰਗ ਮੈਰਾਥਨ ਦੌੜਾਕ ਫੌਜਾ ਸਿੰਘ ਦੀ ਸੋਮਵਾਰ ਸ਼ਾਮ ਨੂੰ ਹਾਦਸੇ ਵਿੱਚ ਜ਼ਖਮੀ ਹੋਣ ਤੋਂ ਬਾਅਦ ਹਸਪਤਾਲ ਵਿੱਚ ਇਲਾਜ ਦੌਰਾਨ ਮੌਤ ਹੋ ਜਾਂਦੀ ਹੈ। ਇੱਕ ਸੌ ਚੌਦਾਂ ਸਾਲ ਦੇ ਉਹ ਸਨ ਅਤੇ ਸੋਮਵਾਰ ਦੁਪਹਿਰ ਲਗਭਗ ਸਾਢੇ ਤਿੰਨ ਵਜੇ ਪਿੰਡ ਬਿਆਸ ਨੇੜੇ ਪਠਾਨਕੋਟ ਜਲੰਧਰ ਰਾਸ਼ਟਰੀ ਰਾਜਮਾਰਗ ਤੇ ਸੈਰ ਕਰਨ ਲਈ ਗਏ ਸਨ। ਤਾਂ ਪੈਦਲ ਜਾਂਦੇ ਹੋਏ ਉਹ ਸੜਕ ਪਾਰ ਕਰਕੇ ਦੂਜੇ ਪਾਸੇ ਜਾਣ ਲੱਗਦੇ ਨੇ, ਤਾਂ ਇਸ ਦੌਰਾਨ ਇੱਕ ਤੇਜ਼ ਰਫ਼ਤਾਰ ਕਾਰ ਉਹਨਾਂ ਨੂੰ ਟੱਕਰ ਮਾਰ ਦਿੰਦੀ ਹੈ। ਟੱਕਰ ਮਾਰਨ ਵਾਲਾ ਡਰਾਈਵਰ ਮੌਕੇ ਤੋਂ ਕਾਰ ਸਮੇਤ ਫਰਾਰ ਹੋ ਜਾਂਦਾ ਹੈ। ਤਾਂ ਬਿਆਸ ਪਿੰਡ ਦੇ ਕੁਝ ਨੌਜਵਾਨਾਂ ਨੇ ਫੌਜਾ ਸਿੰਘ ਨੂੰ ਸੜਕ ਕਿਨਾਰੇ ਜ਼ਖਮੀ ਹਾਲਤ ਵਿੱਚ ਪਾਇਆ ਅਤੇ ਉਹਨਾਂ ਨੂੰ ਇਲਾਜ ਦੇ ਲਈ ਜਲੰਧਰ ਦੇ ਸ਼੍ਰੀਮਾਨ ਹਸਪਤਾਲ ਲੈ ਗਏ। ਤਾਂ ਇਲਾਜ ਦੌਰਾਨ ਲਗਭਗ ਸ਼ਾਮ ਸਾਢੇ ਛੇ ਵਜੇ ਫੌਜਾ ਸਿੰਘ ਦੀ ਮੌਤ ਹੋ ਗਈ। ਬਿਆਸ ਪਿੰਡ ਦੇ ਪੰਚਾਇਤ ਮੈਂਬਰ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਸਾਢੇ ਤਿੰਨ ਵਜੇ ਜਲੰਧਰ ਜਾਣ ਲਈ ਪਿੰਡ ਵਿੱਚੋਂ ਕਾਰ ਵਿੱਚ ਸਵਾਰ ਹੋ ਕੇ ਨਿਕਲਿਆ। ਪਿੰਡ ਦੇ ਐਂਟਰੀ ਪੁਆਇੰਟ ਤੇ ਜਦ ਉਹ ਪਹੁੰਚਿਆ ਤਾਂ ਉਸਨੇ ਦੇਖਿਆ ਕਿ ਫੌਜਾ ਸਿੰਘ ਸੜਕ ਦੇ ਵਿਚਕਾਰ ਪਿਆ ਸੀ ਅਤੇ ਦੋ ਤੋਂ ਤਿੰਨ ਨੌਜਵਾਨ ਉਸ ਨੂੰ ਚੱਕਣ ਦੀ ਕੋਸ਼ਿਸ਼ ਕਰ ਰਹੇ ਸਨ। ਉਸ ਨੇ ਆਪਣੀ ਕਾਰ ਵੀ ਰੋਕੀ ਅਤੇ ਉਸ ਦੀ ਮਦਦ ਕਰਨ ਲੱਗ ਗਿਆ। ਤਾਂ ਫੌਜਾ ਸਿੰਘ ਦੇ ਸਿਰ ਤੇ ਗੰਭੀਰ ਸੱਟਾਂ ਲੱਗੀਆਂ ਸਨ, ਖੂਨ ਵਹਿ ਰਿਹਾ ਸੀ। ਉਹ ਅਤੇ ਹੋਰ ਨੌਜਵਾਨ ਉਸ ਨੂੰ ਉਸੇ ਸਮੇਂ ਕਾਰ ਵਿੱਚ ਸ਼੍ਰੀਮਾਨ ਹਸਪਤਾਲ ਲੈ ਗਏ ਅਤੇ ਉਦੋਂ ਤੱਕ ਹਾਲਤ ਆ ਜਿਹੜੀ ਉਹ ਫੌਜਾ ਸਿੰਘ ਦੀ ਠੀਕ ਸੀ, ਉਹ ਗੱਲਾਂ ਵੀ ਕਰ ਰਹੇ ਸਨ। ਤਾਂ ਡਾਕਟਰਾਂ ਨੇ ਉਸ ਨੂੰ ਦਾਖਲ ਕੀਤਾ ਅਤੇ ਇਲਾਜ ਸ਼ੁਰੂ ਕਰ ਦਿੱਤਾ ਗਿਆ। ਇਸ ਦੌਰਾਨ ਐਕਸਰੇ ਕੀਤਾ ਗਿਆ। ਡਾਕਟਰਾਂ ਨੇ ਦੱਸਿਆ ਕਿ ਉਸ ਦੀ ਖੱਬੀ ਪਾਸੇ ਦੀਆਂ ਪਸਲੀਆਂ ਨੇ ਜਿਹੜੀਆਂ ਉਹ ਟੁੱਟ ਗਈਆਂ ਨੇ, ਰੀੜ੍ਹ ਦੀ ਹੱਡੀ ਵਿੱਚ ਵੀ ਡੂੰਘੀ ਸੱਟ ਲੱਗੀ ਸੀ ਅਤੇ ਸੜਕ ਦੇ ਵਿਚਕਾਰ ਡਿੱਗਣ ਕਾਰਨ ਸਿਰ ਦੇ ਵਿੱਚ ਵੀ ਇੱਕ ਜਗ੍ਹਾ ਤੇ ਗੰਭੀਰ ਸੱਟ ਲੱਗੀ ਸੀ। ਡਾਕਟਰ ਉੱਥੇ ਟਾਂਕੇ ਲਗਾਉਣ ਦੀ ਗੱਲ ਕਰ ਰਹੇ ਸਨ। ਤਾਂ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਹਸਪਤਾਲ ਵਿੱਚ ਵੀ ਫੌਜਾ ਸਿੰਘ ਡਾਕਟਰਾਂ ਨੂੰ ਜਵਾਬ ਦੇ ਰਿਹਾ ਸੀ। ਡਾਕਟਰਾਂ ਨੇ ਕਿਹਾ ਕਿ ਉਸ ਨੂੰ ਕੁਝ ਦਿਨ ਹਸਪਤਾਲ ਵਿੱਚ ਰੱਖਣਗੇ ਅਤੇ ਉਹ ਠੀਕ ਹੋ ਜਾਵੇਗਾ। ਤਾਂ ਹਸਪਤਾਲ ਵਿੱਚ ਲਗਭਗ ਦੋ ਘੰਟੇ ਰਹਿਣ ਤੋਂ ਬਾਅਦ ਉਹ ਪਿੰਡ ਵਾਪਸ ਆ ਗਿਆ। ਸ਼ਾਮ ਨੂੰ ਲਗਭਗ ਸਾਢੇ ਛੇ ਵਜੇ ਪਤਾ ਲੱਗਾ ਕਿ ਫੌਜਾ ਸਿੰਘ ਦਾ ਦੇਹਾਂਤ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਫੌਜਾ ਸਿੰਘ ਸਾਡੇ ਪਿੰਡ ਦਾ ਮਾਣ ਸਨ। ਦੇਸ਼ ਦੁਨੀਆ ਦੇ ਨੌਜਵਾਨ ਉਹਨਾਂ ਕੋਲੋਂ ਪ੍ਰੇਰਣਾ ਲੈਂਦੇ ਸਨ, ਉਹਨਾਂ ਦਾ ਹੌਸਲਾ ਦੇਖ ਕੇ ਪ੍ਰੇਰਣਾ ਲੈਂਦੇ ਸਨ। ਤਾਂ ਚਸ਼ਮਦੀਦਾਂ ਦੇ ਅਨੁਸਾਰ ਜਿਸ ਕਾਰ ਨੇ ਫੌਜਾ ਸਿੰਘ ਨੂੰ ਟੱਕਰ ਮਾਰੀ, ਉਹ ਬਹੁਤ ਤੇਜ਼ ਰਫ਼ਤਾਰ ਦੇ ਵਿੱਚ ਚੱਲ ਰਹੀ ਸੀ। ਕਾਰ ਦੀ ਟੱਕਰ ਕਾਰਨ ਫੌਜਾ ਸਿੰਘ ਹਵਾ ਵਿੱਚ ਪੰਜ ਤੋਂ ਛੇ ਫੁੱਟ ਉੱਪਰ ਉਛਲ ਗਿਆ ਅਤੇ ਫਿਰ ਸੜਕ ਦੇ ਉੱਤੇ ਡਿੱਗ ਗਿਆ। ਸੜਕ ਉੱਤੇ ਡਿੱਗਣ ਕਰਕੇ ਸਿਰ ਦੇ ਵਿੱਚ ਅਤੇ ਹੋਰ ਅੰਗਾਂ ਤੇ ਗੰਭੀਰ ਸੱਟਾਂ ਵੱਜੀਆਂ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਚਾਹ ਪੀ ਕੇ ਘਰੋਂ ਸੈਰ ਕਰਨ ਦੇ ਲਈ ਨਿਕਲੇ ਸਨ ਅਤੇ ਉਹਨਾਂ ਦਾ ਘਰ ਨੈਸ਼ਨਲ ਹਾਈਵੇ ਉੱਤੇ ਹੈ। ਦੂਜੇ ਪਾਸੇ ਦੀ ਜ਼ਮੀਨ ਉਹਨਾਂ ਦੀ ਹੈ, ਜਿਸ ਦਾ ਕੁਝ ਹਿੱਸਾ ਢਾਬਾ ਮਾਲਕ ਨੂੰ ਕਿਰਾਏ ਤੇ ਦਿੱਤਾ ਗਿਆ ਹੈ ਅਤੇ ਤੁਰਦੇ ਫਿਰਦੇ ਉਹ ਅਕਸਰ ਹੀ ਸੜਕ ਪਾਰ ਕਰਕੇ ਢਾਬਾ ਮਾਲਕ ਨੂੰ ਮਿਲਣ ਜਾਂਦੇ ਰਹਿੰਦੇ ਸਨ। ਤਾਂ ਮੈਰਾਥਨ ਦੇ ਵਿੱਚ ਕਈ ਵਿਸ਼ਵ ਰਿਕਾਰਡ ਨੇ ਜਿਹੜੇ ਉਹਨਾਂ ਨੇ ਬਣਾਏ ਨੇ। ਦੋ ਹਜ਼ਾਰ ਚਾਰ ਵਿੱਚ ਦੁਨੀਆ ਦੇ ਸਭ ਤੋਂ ਬਜ਼ੁਰਗ ਅਤੇ ਸਭ ਤੋਂ ਤੇਜ਼ ਨੱਬੇ ਤੋਂ ਵੱਧ ਉਮਰ ਦੇ ਮੈਰਾਥਨ ਦੌੜਾਕ ਵਜੋਂ Guinness Book of World Record ਦੇ ਵਿੱਚ ਉਹਨਾਂ ਨੇ ਆਪਣਾ ਨਾਮ ਦਰਜ ਕਰਾਇਆ। ਦਸੰਬਰ ਦੋ ਹਜ਼ਾਰ ਚਾਰ ਵਿੱਚ ਉਹ ਬਕਿੰਗਮ ਪੈਲੇਸ ਵਿੱਚ ਇੱਕ ਸਵਾਗਤ ਲਈ ਰਾਣੀ ਦੁਆਰਾ ਬੁਲਾਏ ਗਏ ਵਿਸ਼ੇਸ਼ ਵਿਅਕਤੀਆਂ ਵਿੱਚੋਂ ਇੱਕ ਸਨ। ਛੱਬੀ ਜੂਨ ਦੋ ਹਜ਼ਾਰ ਚਾਰ ਨੂੰ ਲੰਡਨ ਵਿੱਚ ਐਥਨਸ ਦੋ ਹਜ਼ਾਰ ਚਾਰ ਓਲੰਪਿਕ ਮਸ਼ਾਲ ਰਿਲੇ ਵਿੱਚ ਬਾਈਵੇਂ ਦਿਨ ਓਲੰਪਿਕ ਮਸ਼ਾਲ ਲੈ ਕੇ ਜਾਣ ਵਾਲੇ ਮਸ਼ਾਲਧਾਰੀ ਸਨ ਅਤੇ ਉਹਨਾਂ ਨੂੰ ਮੈਰਾਥਨ ਮੈਨ ਕਿਹਾ ਜਾਂਦਾ ਸੀ। ਤਾਂ ਉਹਨਾਂ ਦਾ ਬੇਟਾ ਅਤੇ ਪਰਿਵਾਰ ਦੇ ਕੁਝ ਮੈਂਬਰ ਨੇ ਜਿਹੜੇ ਉਹ ਵਿਦੇਸ਼ ਵਿੱਚ ਰਹਿੰਦੇ ਹਨ, ਜਿਨ੍ਹਾਂ ਦੇ ਆਉਣ ਤੇ ਹੀ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇਗਾ। ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਸਾਬਕਾ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਸਣੇ ਬਹੁਤ ਸਾਰੀਆਂ ਸ਼ਖਸੀਅਤਾਂ ਦੇ ਵੱਲੋਂ ਫੌਜਾ ਸਿੰਘ ਨੂੰ ਸ਼ਰਧਾਂਜਲੀ ਆ ਜਿਹੜੀ ਉਹ ਦਿੱਤੀ ਗਈ ਹੈ ਅਤੇ ਉਹਨਾਂ ਦੇ ਅਕਾਲ ਚਲਾਣੇ ਉੱਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ ਹੈ।